ਮੈਂ ਅੱਜ ਦੀ ਹੱਡ ਬੀਤੀ ਗੱਲ ਸੁਣਾ ਰਿਹਾ ਹਾਂ ਪ੍ਰੀਸ਼ਦ ਕਿਦਾਂ ਲਈ ਜਾਂਦੀ ਆ ਕਿਦਾਂ ਤੰਕ ਕੀਤਾ ਜਾਂਦਾ ਆ ਮੈਂ ਅੱਜ ਰਜਿਸਟਰੀ ਫਰ ਦੇਗਾ ਚੋੜੀਆਂ ਚ ਕਰਾਉਣ ਵਾਸਤੇ ਤੇ ਜਿਸੀ ਕਰਾਉਣ ਉੱਤੇ ਆਇਆ ਮਨੂ ਸ਼ੇਰ ਦਾ ਤਾਂ ਮਤਲਬ ਮੈਡਮ ਨੇ ਤਾਂ ਕੀਤਾ ਦਾ ਪਹਿਲਾਂ ਕਹਿੰਦੀ ਵੀ ਅੱਜ ਆ ਰਜਿਸਟਰੀ ਦਾ ਐਸੇ ਮੈਡਮ ਅੱਛਾ ਪਹਿਲਾਂ ਤਾਂ ਕਹਿ ਬੀ ਆਂਦੀ ਜੀ ਸ਼ਿਰਦ ਜਿਸ਼ਤੀ ਨਹੀਂ ਹੁੰਨੀ ਫਿਰ ਉਹ ਮੈਂ ਕਿਹਾ ਮੈਨੇ ਭਾਵੇਂ ਜਿਹੜੀ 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 ਤਸਵੀਰ ਦੀ ਮੋਹਰ ਲੱਗੀ ਉਹ ਅਸਲ ਰਜਿਸਟਰੀ ਆ ਕਿਉਂਕਿ ਉਹਦੇ ਪੈਸੇ 1500 ਰੁਪਇਆ ਫੀਸ ਤਾਰੀ ਹੀ ਆ ਅਸਲ ਹੀ ਆ ਨਹੀਂ ਤੁਸੀਂ ਅਸਲ ਐਫ ਆਈ ਵੀ ਨਕਲ ਲੈਓ ਮੈਂ ਫਾਈਲ ਦੀ ਨਕਲ ਕਾਦੀ ਹੋਣੀ ਹੈ ਜਦੋਂ ਤੁਸੀਂ ਇਸ ਚੀਜ਼ ਦੇਖ ਲਓ ਹੋਈ ਜੀ ਤਾਂ ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਹੈ ਜੀ ਕਮੇਟੀ ਦਾ ਰਿਕਾਰਡ ਲੈ ਕੇ ਆ ਜਦੋਂ ਕਿ ਪਛਾਣ ਦੇ ਪਹਿਲਾਂ ਨਾਂ ਤੇ ਰਜਿਸਟਰੀ ਵੀ ਕਹਿੰਦੇ ਸੀ ਵਕਤ ਇਹ ਨਾਂ ਕੋ ਰਿਕਾਰਡ ਮੰਗੇ ਰੋਲ ਪੈਂਦੀ ਆ ਮੈਂ ਅੱਗੇ ਵੀ ਰਜਿਸਟਰੀ ਕਰਾਈ ਆ ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ ਸਿਰਫ ਰਜਿਸਟਰੀ ਲੈ ਕੇ ਮੰਗੀ ਸਿਰਫ ਮੈਨੂੰ ਹਰੈਸਮੈਂਟ ਕੀਤਾ ਜਾਂਦਾ ਜਾ ਰਿਹਾ ਕਿ ਮੈਂ ਪੈਸੇ ਦਵਾਂ ਤੇ ਮੇਰੀ ਤੇ ਰਜਿਸ਼ਟੀ ਹੋ ਜੇ ਮੈਂ ਪੈਸੇ ਦੇਣੇ ਨਹੀਂ ਮੇਰੀ ਤੇ ਰਜਿਸ਼ਟੀ ਹੋਣੀ ਹੈ ਜੈ ਹਾਂ ਜੀ ਅੱਜ ਇੱਥੇ ਬੈਠੇ ਸੀ ਤੇ ਸੀਲ ਦੇ ਫਤਿਹਗੜ ਚੂੜੀਆਂ ਵਿੱਚ ਆਪਣਾ ਮੰਗ ਪੱਤਰ ਮੈਂ ਕੀ ਮੰਗਦੀ ਹਾਂ ਮੁੱਖ ਮੰਗੀ ਹੈ ਜੀ ਅੱਜ ਅਸੀਂ ਤਹਿਸੀਲ ਦਫਤਰ ਫਤਿਹਗੜ ਚੂੜੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਤਹਿਸੀਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਭ੍ਰਿਸ਼ਟਕੁਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਇਸ ਗਰਮ ਨੇ ਜਿੰਨਾ ਰਾਹੀਂ ਹੀ ਕੰਮ ਹੁੰਦੇ ਆ ਉਹਨਾਂ ਤੋਂ ਮੇਰਾ ਕੰਮ ਕਰਾਉਣਾ ਇਹ ਤੋਂ ਬਿਲਕੁਲ ਨਹੀਂ ਹੈਗਾ ਜਿਹੜੀ ਕਲੋਨੀ ਤੋਂ ਬਾਹਰ ਵੀ ਜਗ੍ਹਾ ਨੇ ਤੇ 95 ਤੋਂ ਪਹਿਲਾਂ ਦੀਆਂ ਵਾ ਜੇਕਰ ਉਹਨਾਂ ਦੀਆਂ ਰਜਿਸਟਰੀਆਂ ਕਰਾਉਣ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਤਰ੍ਹਾਂ ਦੀਏ ਜਿਹੜੇ ਆ ਹਾਤੇ ਕੰਡੇ ਜਿਹੜੇ ਆ ਉਹ ਵਰਤਕੇ ਦੇ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ ਦੂਸਰਾ ਬਹੁਤ ਸਾਰੀਆਂ ਆਰਟੀਆਈ ਜ਼ਾਂਈ ਜਾਂ ਉਮੇਸ਼ ਸ਼ਿਕਾਇਤਾਂ ਹੋਈਆਂ ਵਾਂ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਇੱਕ ਮੁਲਾਜ਼ਮ ਨੂੰ ਨੱਪ ਕੇ ਰੱਖਿਆ ਗਿਆ ਵਾ ਤੇ ਸਾਡੀ ਇਹ ਮੰਗ ਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾਂ ਉਹਨਾਂ ਦਾ ਨਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨੱਪ ਕੇ ਰੱਖੀਆਂ ਵਾ ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ ਜੇਕਰ ਫਿਰ ਵੀ ਇਹ ਸਾਡੀ ਮੰਗ ਜਿਹੜੀ ਆ ਉੱਤੇ ਨਾਵ ਵਿਚਾਰ ਕੀਤਾ ਗਿਆ ਮੰਗ ਪੱਤਰ ਤੇ ਅਗਲੇ ਹਫਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੇਣ ਲਈ ਮਜਬੂਰ ਹੋਵਾਂਗੇ ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਈ ਮੰਗ ਪੱਤਰ ਜਿਹੜਾ ਮੈਨੂੰ ਦਿੱਤਾ ਹੈਗਾ ਮੈਂ ਉੱਚ ਅਧਿਕਾਰੀਆਂ ਨੂੰ ਭੇਜ ਦਵਾਂਗੀ ਉਹਨਾਂ ਦੀ ਜਿਹੜੀ ਮੰਗਾ ਹੈ ਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੀ ਉਹਨੇ ਮੰਗ ਕੀਤੀ ਮੇਰੀ ਐਕਚੁਅਲ ਬਦਲੀ ਥੋੜੇ ਪਹਿਲਾਂ ਹੀ ਹੋਈ ਹੈ ਇੱਥੇ ਪੋਸਟਿੰਗ ਤੇਜ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਹੈ ਜਿਹੜਾ ਵੀ ਇਹਨਾਂ ਦੇ ਮਸਲੇ ਨੇ ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਉਂਦੇ ਨੇ ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ ਤੁਸੀਂ ਰਿਸਪੌਂਸਿਬਿਲਟੀ ਚੇਅਰ ਤੇ ਪਰਸੇ ਚੇਅਰ ਪਰਸਨ ਉਹਨਾਂ ਨੇ ਮੰਗ ਸੀ ਕਿ ਇੱਥੇ ਆਉਣ ਰਜਿਸਟਰੀ ਜਿਹੜੀਆਂ ਰਿਸ਼ਤ ਦੇ ਨੇ ਇਹ ਗੱਲ ਮੇਰੇ ਧਿਆਨ ਵਿੱਚ ਨਹੀਂ ਹੈਗੀ ਮੇਰੇ ਤੋਂ ਬਾਹਰ ਕੁਝ ਹੋ ਰਿਹਾ ਦੇ ਹਨ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੀ ਏ ਅੱਗੇ ਤੋਂ ਆਪਾਂ ਇਦਾਂ ਦਾ ਕੁਝ ਨਾ ਤਸੀਲ ਵਿੱਚ ਮੇਰੇ ਧਿਆਨ ਵਿੱਚ ਤਾਂ ਨਹੀਂ ਸੀਗਾ ਤੁਹਾਡੇ ਵੱਲੋਂ ਕੋਈ ਐਕਸ਼ਨ ਲੈ ਆ ਜਾਓ ਹਾਂ ਹਾਂਜੀ ਮੇਰੇ ਵੱਲੋਂ ਜਿਹੜਾ ਹੈਗਾ ਮੈਂ ਉੱਚ ਅਧਿਕਾਰਾਂ ਦੇ ਧਿਆਨ 'ਚ ਜਾਂਦਾ ਜਾਏਗਾ ਤੇ ਇਹਦੀ ਬਦਲੀ ਕਰਨ ਦੀ ਸਪੱਸ਼ਟ ਕਿਤੇ ਜਾਊਗੀ ਹਾਂਜੀ ਮੈਨੂੰ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜਸਵਿੰਦਰ ਗੋਹਰਾ ਮੈਂ ਤਸੀਲ ਆਫਿਸ ਪਦੇਗੜ ਚੁੜੀਆਂ ਵਿਖੇ ਆਰਸੀ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਅੱਜ ਕੁਝ ਲੋਕਾਂ ਨੇ ਧਰਨਾ ਦਿੱਤਾ ਹਾਂਜੀ ਮੈਨੂੰ ਪਤਾ ਲੰਗਾ ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੰਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ ਜਿਹੜਾ ਵੀ ਕੰਮ ਹੈਗਾ ਵਾ ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਇਹ ਮੈਂ ਸਿਰਫ ਉਹੀ ਕੰਮ ਕਰਦੀ ਆ ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ ਮੈਂ ਉਹ ਕੰਮ ਕਿਵੇਂ ਕਰ ਸਕਦੀ ਆ ਜੀ ਜੀ ਠੀਕ ਆ ਜਿਹੜੇ ਇਹ ਲੋਕ ਇਕੱਠੇ ਹੋਏ ਨੇ ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਤੇ ਹੋਣ ਤੇ ਜਿ ਤਰ੍ਹਾਂ ਕੋਈ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲਈ ਜਾਂਦੇ ਨੇ ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ ਨਾ ਤਾਂ ਮੈਂ ਕਿਸੇ ਨੂੰ ਮੰਗ ਕਰਦੀ ਆ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋਲੋਂ ਮੰਗ ਕਰਨ ਦੀ ਪੈਸਿਆਂ ਦੀ ਹਾਂ ਜੀ ਸਚੈਂਦੀ ਅੱਜ ਤੁਸੀਂ ਫਤਿਹਗੜ ਚੂੜੀਆਂ ਤਹਿਸੀਲ ਚ ਰੋਸ ਪ੍ਰਦਰਸ਼ਨ ਰੋਸ ਧਰਨਾ ਦੇ ਰਹੇ ਹੋ ਤੇ ਕੀ ਹੈ ਸਾਰਾ ਮਾਮਲਾ ਇਸ ਤੇ ਜਿਹੜੀਆਂ ਰਿਸ਼ਤੀਆਂ ਹੋ ਰਹੀਆਂ ਨੇ ਪਿਛਲੇ 3 ਸਾਲਾਂ ਤੋਂ ਅਸੀਂ ਉਹਦਾ ਰਿਕਾਰਡ ਮੰਗ ਰਹੇ ਹਾਂ ਕਿ ਜਿਹੜੀਆਂ ਰਿਸ਼ਤੀਆਂ ਯੋਨ ਜਿਹੜੀਆਂ ਬੋਗ ਸੈਂਸੀਆਂ ਲੱਗੀਆਂ ਨਜਾਇਜ਼ ਕਲੋਨੀਆਂ ਰਿਸ਼ਤੀਆਂ ਹੋਈਆਂ ਉਹ ਚ ਕੋਈ ਐਨਓਸੀ ਕਿਸੇ ਲੋ ਜਾਰੀ ਨਹੀਂ ਹੋਈਆਂ ਪਰ ਰਿਸ਼ਤੀਆਂ ਹੋ ਗਈਆਂ ਉਹਦੀਆਂ 3 ਸਾਲਾਂ ਤੋਂ ਹੀ ਆ ਟੀਵੀ ਪਾ ਰਹੇ ਆ ਸ਼ਿਕਾਇਤਾਂ ਵੀ ਆਈਆਂ ਸ਼ਿਕਾਇਤਾਂ ਵੀ ਹੋਣ ਦੇ ਬਾਅਦ ਵੀ ਉਹਨਾਂ 'ਚ ਰਿਸ਼ਤੀਆਂ ਹੋ ਗਈਆਂ ਉਸ ਹੋਣ ਤੋਂ ਬਾਅਦ ਫਿਰ ਇਹ ਸ਼ਿਕਾਇਤਾਂ ਕੀਤੀਆਂ ਉਹ ਜਿਹੜੀਆਂ ਸ਼ਿਕਾਇਤਾਂ ਆਰਸੀ ਮੈਡਮ ਜਿਹੜੀ ਇੱਥੇ ਜਸਵਿੰਦਰਪੁਰ ਆ ਉਹਦੇ ਕੋਲ ਪੈਂਡਿੰਗ ਪਈਆਂ ਦੱਬ ਕੇ ਰੱਖੀਆਂ ਉਹਦੇ ਸਬੰਧ 'ਚ ਚੀਫ ਸੈਕਟੀ ਨੇ ਵੀ ਸ਼ਿਕਾਇਤਾਂ ਸੁਣੀਆਂ ਸਾਡੀਆਂ ਉਹਨਾਂ ਨੇ ਡੀਸੀ ਸਾਹਿਬ ਨੂੰ ਭੇਜੀਆਂ ਡੀਸੀ ਸਾਹਿਬ ਨੇ ਉਹਦੇ ਸਬੰਧਿਤ ਚਾਰ ਰਿਮਾਈਂਡਰ ਭੇਜਿਆ ਉਹ ਇਹ ਆਰਸੀ ਮੈਡਮ ਆਪਣੇ ਕੋਲ ਬਿਠਾ ਕੇ ਬੈਠੀ ਆ ਉਹ ਅਜ ਤੱਕ ਇਹਨੇ ਨੈਪ ਤਸਵੀਰਦਾਰ ਤਸਵੀਰਦਾਰ ਅੱਗੇ ਪੇਸ਼ ਨਹੀਂ ਕੀਤੀ ਜਿਹਦਾ ਕੋਈ ਰਿਜ਼ਲਟ ਨਹੀਂ ਆਇਆ ਆਰਟੀਆਂ ਪੁੱਨੇ ਆਰਟੀ ਦੇ ਜਵਾਬ ਕੋਈ ਨਹੀਂ ਅੱਜ ਫੇਰ ਜਿਹੜੀ ਆ ਇੱਕ ਆਰਟੀ ਦੀ ਅਪੀਲ ਕੇਸ ਐਸ ਡੀ ਐਮ ਸਾਬ ਕੋਲ ਆ ਉਹਦੀ ਸੁਣਵਾਈ 2:30 ਵਜੇ ਆ ਤੇ ਮੈਡਮ ਅੱਜ ਉਹਦੇ ਕਰਕੇ ਆਈ ਨਹੀਂ ਗਾਇਰ ਐਬਸੈਂਟ ਲੱਗੀ ਹੈ ਵੀ ਉਹ ਵੀ ਤਾਂ ਲੱਗੀ ਨਹੀਂ ਤੇ ਲੱਗਣੀ ਨਹੀਂ ਸੀ ਪਰ ਸਾਰਾ ਅੱਜ ਲੋਕ ਸ਼ਹਿਰ ਦੇ ਇਕੱਠੇ ਹੋਏ ਧਰਨਾ ਲਗਾ ਤੇ ਉਹ ਮਜਬੂਰ ਇਹਨਾਂ ਨੂੰ ਉਹਦੀ ਐਬਸੈਂਟ ਲਾਉਣੀ ਪਈ ਦੇ ਇਹ ਤਾਂ ਐਨਓਸੀ ਤਾਂ ਘੋਰ ਵੀ ਕੋਈ ਮੰਗਣਾ ਨਹੀਂ ਐਨਓਸੀ ਤੋਂ ਇਲਾਵਾ ਤੇ ਚਲੋ ਜਿੰਨੇ ਨਿਆਇਕ ਕੰਮ ਕਰਾਉਣਾ ਧੱਕੇ ਨੇ ਪੈਸੇ ਦੇਣੇ ਆ ਇੱਥੇ ਸ਼ਹਿਰ ਬਹੁਤ ਵੱਡਾ ਹੈ ਹੁਣ ਕਾਫੀ ਫੈਲਿਆ ਉਹ ਮਤਲਬ ਅਜਦਾ ਨੀ 40 50 ਸਾਲਾਂ ਤੋਂ ਜਿੰਨਾਂ ਦੇ ਥਾਂ ਹੈਗੇ ਆ ਉਹ ਕੋਈ ਉਹਦਾ ਰੋਲਾ ਨਹੀਂ ਰਿਸ਼ਤੀਆਂ ਦਾ ਉਹਨੂੰ ਐਨਓਸੀ ਦੀ ਲੋੜ ਨਹੀਂ ਉਹਨਾਂ ਕੋਲ ਉਹ ਵੀ 50 50000 ਰੁਪਏ ਲੱਖ ਲੱਖ ਰੁਪਏ ਲਿਆ ਜਾ ਰਹੇ ਆ ਪਹਿਲੇ ਐਨਓਸੀ ਦਾ ਰਜਿਸਟਰੀ ਰਿਸ਼ਤੀ ਆ ਦਾ ਐਨਓਸੀ ਉਹਨੂੰ ਲੋੜ ਹੀ ਨਹੀਂ ਐਨਓਸੀ ਦੀ ਜਿਹੜੀ ਸ਼ਹਿਰ ਦੇ ਵਿੱਚ ਜਗ੍ਹਾ ਜਿਹੜੀ 2018 ਤੋਂ ਪਹਿਲਾਂ ਕੋਈ ਰਿਸ਼ਤੀ ਹੋਈ ਆ ਉਹ ਉਹਨੂੰ ਐਨਓਸੀ ਦੀ ਲੋੜ ਨਹੀਂ 2000 ਤੇ ਉਹਨੇ ਜਿਹਨੇ ਪਹਿਲਾਂ ਜ ਤੋਂ 20 ਸਾਲ ਖਰੀਦੀ ਜਗ੍ਹਾ ਉਹਨੇ ਗਾਂ ਵੇਚਣੀ ਉਹਨੂੰ ਐਨਓਸੀ ਦੀ ਕੋ ਲੋੜ ਆ ਇਹਦੇ ਕਲੋਨੀਆ ਵਾਸਤੇ ਰਿਸ਼ਤੀ ਦੀ ਆ ਕਿ ਜਿਹੜੀ ਅਗਲੀ ਅਕਸਚਨ ਲੈਂਡ ਆ ਉਹਨੂੰ ਆਪਾਂ ਕਿਸੇ ਵਰਤੋਂ ਚ ਆਪਾਂ ਕਮਰਸ਼ੀਅਲ ਲੈਣਾ ਜਾਂ ਰੈਸੀ ਲੈਣਾ ਉਹਦੇ ਵਾਸਤੇ ਐਨਓਸੀ ਦੀ ਲੋੜ ਆ ਨਾ ਅੱਗੇ ਜਿਹਨੇ ਬੜੇ ਚਿਰ ਦੀ ਜਗ੍ਹਾ ਲਈ ਆ ਉਹ ਅੱਗੇ ਮਕਾਨ ਹੀ ਬਣਿਆ ਜਾ ਅੱਗੇ ਵੇਚਣਾ ਉਹ ਤੋਂ ਮੋਟੀਆਂ ਪੈਸੇ ਲੈ ਰਹੇ ਆ ਉਹਨਾਂ ਨੂੰ ਜਲੀਲ ਕਰਦੇ 20-20 ਦਿਨ ਉਹ ਪੈਸੇ ਨਹੀਂ ਦਿੰਦੇ ਧੱਕੇ ਖਾਂਦੇ ਇੱਥੇ ਫਿਰ ਜਿਹੜਾ ਸ਼ਿਕਾਇਤ ਕਰਦਾ ਉਹ ਸੈਲੈਕਟ ਕੀਤਾ ਜਾਂਦਾ ਆ ਸਿੱਧਾ ਇਹ ਜਾਣਦੇ ਆ ਕਿ ਉੱਪਰ ਤੱਕ ਸਾਰਾ ਸਿਸਟਮ ਹੈ ਖਰਾਬ ਲੋਕੋ ਇਹ ਤੇ ਜਿੱਥੋਂ ਇਹ ਰਿਕਾਰਡ ਦੱਬਣ ਦੀ ਗੱਲ ਸਮਝਦੇ ਆ ਵੀ ਇਹਨੇ ਰੱਖਿਆ ਤੇ ਫਿਰ ਪੈਸੇ ਵੀ ਉੱਥੋਂ ਤੱਕ ਹੀ ਸੀਮਿਤ ਆ ਹਾਂਜੀ ਤੂੰ ਤੁਸੀਂ ਮੰਗ ਪੱਤਰ ਦਿੱਤਾ ਮੰਗ ਪੱਤਰ ਦਿੱਤਾ ਜੇ ਇੱਥੇ ਕਾਰਵਾਈ ਹੋਏਗੀ ਸ਼ਿਕਾਇਤਾਂ ਅੱਗੇ ਵੀ ਅਣਗਿੱਧਤ ਹੋਈਆਂ ਮੇਰੇ ਵੱਲੋਂ ਵੀ ਇਹ ਇਲਾਕੇ ਵੱਲੋਂ ਵੀ ਹੋਈਆਂ ਪਰ ਉਹ ਤੇ ਕਾਰਵਾਈ ਕੋਈ ਨਹੀਂ ਹੋਣੀ ਸੀ ਅੱਜ ਰਿਮੈਂਡਰ ਦਿੱਤਾ ਵੀ ਮੰਗ ਪੱਤਰ ਦਿੱਤਾ ਵੀ ਜੇ ਤੁਸੀਂ ਇੱਥੇ ਹੁਣ ਤੇ ਅੰਦਰ ਕਾਰਵਾਈ ਨਹੀਂ ਕਰਦੇ ਤੇ ਅਣ ਸਮੇਂ ਲਈ ਤਰਨਾ ਜਿਹੜਾ ਦਿੱਤਾ ਲੈ ਜਿਹੜੀਆਂ ਉਹ ਸਾਡੀਆਂ ਮੰਗਾਂ ਆਰਟੀਆਈ ਦੇ ਜਵਾਬ ਜਿਹੜੇ ਆ ਸ਼ਿਕਾਇਤਾਂ ਤੇ ਕਾਰਵਾਈ ਕਰਨ ਲਈ ਲਿਖਿਆ ਜਿਹੜੀਆਂ ਕਲੋਨੀਆਂ ਢਾਉਣ ਦੇ ਆਰਡਰ ਕੀਤੇ ਉਹਨਾਂ 'ਚ ਰਿਸ਼ਤੀਆਂ ਕੇ ਦਰਜ ਸ਼ਿਕਾਇਤਾਂ ਤੋਂ ਬਾਅਦ ਉਹ ਉਦੀ ਪੜਤਾਲ ਕਿਉਂ ਨਹੀਂ ਹੋ ਰਹੀ ਏਅਰਪੋਰਟ ਡੀਸੀ ਆਪ ਨੂੰ ਕਿਉਂ ਨਹੀਂ ਭੇਜਣ ਦੇ ਤੇ ਫਿਰ ਸਾਰਿਆਂ ਨੂੰ